ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਹੈ ਜੀ ਤੁਹਾਡਾ? ਉਮੀਦ ਹੈ ਤੁਸੀਂ ਠੀਕ ਠਾਕ ਹੋਵੋਗੇ। ਤੇ ਆਪਾਂ ਆਏ ਹੋਏ ਸੀ ਬਠਿੰਡੇ ਤੇ ਹੁਣ ਆਏ ਆ ਮਾਸੀ ਜੀ ਕੇ ਘਰੇ। ਤੇ ਹੁਣ ਨਹੀਂ ਆਏ, ਵਾਹਵਾ ਚਿਰ ਹੋ ਗਿਆ ਆਇਆਂ ਨੂੰ। ਤੇ ਇਹਨਾਂ ਉਹ ਕਜ਼ਨ ਮੇਰਾ ਗਿਆ ਹੋਇਆ ਸੀ ਕਾਰ ਲੈ ਕੇ ਟਾਇਰ ਪਵਾਉਣ। ਉਹ ਦੇਖੋ, ਆਪਾਂ ਟਾਇਰ ਪਵਾਏ, ਹੁਣ ਮੈਂ ਤੁਹਾਨੂੰ ਦਿਖਾਉਣੀ ਆ ਬੈਕ ਕੈਮਰਾ ਕਰਕੇ।
ਵਿੱਚ ਨਾ ਵੱਜਿਆ ਹੋਵੇ। ਅੱਛਾ, ਕਰ ਲਾ। ਉੱਥੇ ਪੜਾ ਸਾਹਮਣੇ ਕਮਰੇ ਨੂੰ। ਚੱਕ ਲਿਆ ਫੋਨ।
ਉੱਥੇ ਪੜਾ ਸਾਹਮਣੇ, ਉੱਥੇ ਪੜਾ ਸਾਹਮਣੇ। ਪਲ ਕਹਿੰਦੀ ਉੱਥੇ ਪੜਾ ਸਾਹਮਣੇ।
ਨਾ ਹਿੰਦੀ ਨਾਲ ਪੰਜਾਬੀ ਵੀਡੀਓ ਬਣਾਈ ਜਾਂਦੀ ਸੀ।
ਫਿਰ ਕੀ ਹੋ ਗਿਆ? ਲਓ ਜੀ, ਆਪਾਂ ਪਵਾ ਲਏ ਨਵੇਂ ਟਾਇਰ ਕਾਰ ਦੇ। ਦੇਖੋ, ਹੁਣ ਜਾਊਗੀ ਭੱਜੀ ਛਾਲਾਂ ਮਾਰਦੀ। ਦੋ ਪਵਾਏ ਆ, ਪਿਛਲੇ ਦੋ ਨਹੀਂ ਪਵਾਏ।
ਫਰੀਦਕੋਟ ਨੂੰ।
ਹੋਰ ਹੁਣ ਤਾਂ ਪਵਾਉਣ ਵਾਲੇ ਸੀਗੇ, ਕੰਮ ਖਰਾਬ ਸੀਗਾ ਬਹੁਤ ਜ਼ਿਆਦਾ।
ਡਰ ਹੀ ਹੁੰਦਾ।
ਹਾਂ। ਤੇ ਹੁਣ ਆਪਾਂ ਆਏ ਸੀ ਮਾਸੀ ਕੇ ਘਰੇ, ਹੁਣ ਆਪਾਂ ਚੱਲੇ ਆ। ਹਾਂ, ਨਹੀਂ, ਉਹ ਰਿਮੋਟ ਨਹੀਂ, ਏਸੀ ਚਲਾਉਣਾ। ਇਧਰੋਂ ਤੇ ਨਹੀਂ ਬੰਦ, ਏਸੀ ਚਲਾ ਦੇ। ਹਾਂਜੀ, ਲੋ ਰਾਤ ਦੇ ਵੱਜ ਗਏ ਹੁਣ 8:20 ਤੇ ਹੁਣ ਘਰੇ ਪਹੁੰਚੇ ਅਸੀਂ ਅੱਜ। ਕੱਲ ਦੇ ਗਏ ਹੋਏ ਬਠਿੰਡੇ ਤੋਂ, ਬਠਿੰਡੇ ਗਏ ਹੋਏ ਸੀ ਕੱਲ ਦੇ ਤੇ ਅੱਜ ਹੁਣ ਪਹੁੰਚੇ ਆਪਾਂ, 8:20 ਹੋ ਗਏ ਰਾਤ ਦੇ। ਕਿਉਂਕਿ ਨਾ ਕੱਪੜੇ ਕੁੱਪੜੇ ਕਿਸੇ ਦੀ ਸਟਿਚਿੰਗ, ਕਿਸੇ ਦਾ ਕੁਛ ਨਾ ਕਰਦੇ ਕਰਾਉਂਦੇ ਬਹੁਤ ਲੇਟ ਹੋ ਜਾਂਦੇ ਆ ਜੀ। ਬਸ ਭੱਜ ਭਜਾਈ ਭੱਜ ਭਜਾਈ ਸਾਰਾ ਦਿਨ ਸਵੇਰ ਤੋਂ ਸ਼ਾਮ ਤੱਕ ਆਹੀ ਚੱਲੀ ਗਿਆ। ਤੇ ਬੱਸ ਵਿੱਚ ਚਾਚਾ ਜੀ ਦੇ ਘਰੇ ਚਲੇ ਗਏ। ਫਿਰ ਅੱਜ ਕਾਰ ਦੇ ਨਾ ਟਾਇਰ ਪਵਾਉਣੇ ਸੀ, ਕਿਉਂਕਿ ਕਾਰ ਦੇ ਟਾਇਰ ਕਦੇ ਤਾਂ ਹਵਾ ਨਿਕਲ ਜਾਂਦੀ ਸੀ, ਕਦੇ ਉਹ ਪੈਂਚਰ ਹੋ ਜਾਂਦਾ ਸੀ। ਮੈਨੂੰ ਇੰਨੀ ਟੈਨਸ਼ਨ ਰਹਿੰਦੀ ਸੀ ਜਦੋਂ ਕਿਤੇ ਜਾਂਦੇ, ਐਂ ਲੱਗਦਾ ਸੀਗਾ ਕਿਤੇ ਰਸਤੇ 'ਚ ਹੀ ਨਾ ਖੜ ਜਾਈਏ, ਫਿਰ ਬਹੁਤ ਔਖਾ ਹੋ ਜਾਂਦਾ ਹੈ ਨਾ। ਚਲੋ ਜੈਂਟਸ ਤਾਂ ਬਦਲ ਬੁਦਲ ਲੈਂਦੇ ਨੇ ਟਾਇਰ, ਤੇ ਆਪਾਂ ਨੂੰ ਤਾਂ ਫਿਰ ਉਹ ਵੀ ਬਹੁਤ ਔਖਾ ਹੋ ਜਾਂਦਾ ਕਿਉਂਕਿ ਖੁੱਲਦੇ ਹੀ ਨਹੀਂ ਹੈਗੇ। ਤੇ ਅੱਜ ਫਿਰ ਮੈਂ ਮੇਰੇ ਕਜ਼ਨ ਨੂੰ ਕਿਹਾ ਵੀ ਤੂੰ ਟਾਇਰ ਪਵਾ ਕੇ ਦੇ ਕਾਰ ਦੇ। ਫਿਰ ਅੱਜ ਦੋ ਟਾਇਰ ਪਵਾਏ ਜੀ ਅਗਲੇ, ਕਿਉਂਕਿ ਉਹਨੇ ਦਿਖਾ ਲਏ ਸੀ, ਉਹ ਕਹਿੰਦਾ ਬਾਕੀ ਸਾਰੇ ਹਜੇ ਸਹੀ ਪਏ ਨੇ, ਵੀ ਦੋ ਪਵਾ ਲਓ। ਹੁਣ ਮੈਨੂੰ ਥੋੜੀ ਬੇਫਿਕਰੀ ਰਹੀ, ਕਿਉਂਕਿ ਹਨੇਰਾ ਸਵੇਰਾ ਹੁੰਦਾ ਹੀ ਰਹਿੰਦਾ ਆਪ ਨੂੰ ਇਕੱਲਿਆਂ ਨੂੰ, ਤੇ ਜਿੱਥੇ ਵੀ ਜਾਣਾ ਆਪ ਹੀ ਜਾਣਾ, ਤਾਂ ਫਿਰ ਥੋੜੀ ਟੈਨਸ਼ਨ ਹੁੰਦੀ ਹੈ। ਜੇ ਸਹੀ ਹੋਣਾ ਚਾਹੀਦਾ ਵਹੀਕਲ ਦਾ ਨਾ, ਲੇਡੀਜ਼ ਦਾ ਤੁਹਾਨੂੰ ਪਤਾ ਹੀ ਆ ਆਪਾਂ ਨੂੰ ਕਿੰਨਾ ਔਖਾ ਹੋ ਜਾਂਦਾ। ਤੇ ਹੁਣ ਆਪਾਂ ਪਹੁੰਚੇ ਹਾਂ ਘਰੇ। ਤੇ ਹੁਣ ਭੈਣਾਂ ਦੇ ਜਿਹੜੇ ਆਰਡਰ ਸੀਗੇ, ਸੂਟ ਟਾਈ ਐਂਡ ਡਾਈ ਦੇ ਬਹੁਤ ਸਾਰੇ ਆਰਡਰ ਆਏ ਹੋਏ ਸੀਗੇ। ਪਹਿਲਾਂ ਆਪਾਂ ਵੀਡੀਓ 'ਚ ਪਾਏ ਸੀ, ਉਹ ਤਾਂ ਇੱਕੋ ਹੀ ਭੈਣ ਨੇ ਲੈ ਲਏ ਸੀ ਦੋਨੋਂ। ਤੇ ਉਸ ਤੋਂ ਬਾਅਦ ਫਿਰ ਬੜੇ ਹੀ ਆਰਡਰ ਆਏ ਤੇ ਉਹ ਮੈਂ ਆਰਡਰ ਲਈ ਗਈ। ਸੋ ਅੱਜ ਆਪਾਂ ਲੈ ਕੇ ਆਏ ਹਾਂ ਬਹੁਤ ਸਾਰੇ ਸੂਟ। ਉਹ ਪਿਆ ਲਿਫਾਫਾ ਇੱਕ ਹੋਰ ਲਿਆ।
ਤੇ ਲਓ ਜੀ, ਅੱਜ ਇੱਕ ਆਹ ਕਲਰ ਮਹਿੰਦੀ ਤੇ ਪਿੰਕ, ਇਹ ਤਾਂ ਮੈਨੂੰ ਲੱਗਦਾ ਦੋ ਹੀ ਲੈ ਕੇ ਆਈ ਸੀ ਮੈਂ ਤੇ ਦੋਨੇ ਹੀ ਚਲੇ ਗਏ। ਠੀਕ ਹੈ, ਤੇ ਇਹਦੇ ਨਾਲ ਦਾ ਹੋਊਗਾ ਤੇ ਇਹਦੇ ਨਾਲ ਦਾ ਹੋਊਗਾ, ਇੱਕ ਹੋਊਗਾ ਇਹਦੇ ਨਾਲ ਦਾ ਐਕਸਟਰਾ ਮੈਂ ਲੈ ਕੇ ਆਈ ਸੀ, ਪਤਾ ਨਹੀਂ ਐਕਸਟਰਾ ਹੈਗਾ ਵੀ ਹੈ ਕਿ ਨਹੀਂ, ਕਿਉਂਕਿ ਕਿੰਨੀਆਂ ਹੀ ਭੈਣਾਂ ਨੇ ਮੈਨੂੰ ਇਹਦੀਆਂ ਫੋਟੋ ਭੇਜ ਭੇਜ ਪੇਮੈਂਟਾਂ ਪਾਤੀਆਂ। ਤੇ ਮੈਂ ਤੁਹਾਨੂੰ ਦੱਸਦੀ ਹਾਂ, ਅੱਜ ਮੈਂ ਇੱਕ ਅੱਧਾ, ਹਾਂ ਇੱਕ ਕਲਰ ਹੈਗਾ ਜੀ ਆਪਣੇ ਕੋਲ, ਇਹ ਵਾਲਾ ਤੁਹਾਨੂੰ ਮਿਲ ਜੂਗਾ। ਜਿਹੜੀਆਂ ਭੈਣਾਂ ਨੇ ਪਹਿਲਾਂ ਲੈ ਲਿਆ ਲੈ ਲਿਆ, ਬਾਕੀ ਜਿਹੜੀਆਂ ਰਹਿ ਗਈਆਂ ਰਹਿ ਗਈਆਂ। ਆਹ ਕਲਰ ਆਪਾਂ ਨਵਾਂ ਲੈ ਕੇ ਆਏ ਹਾਂ ਬਸ ਇਸ ਵਾਰ, ਯੈਲੋ ਤੇ ਪਿੰਕ ਜਿਹਾ, ਇਹ ਵੀ ਕਾਫੀ ਸੋਹਣਾ ਲੱਗਦਾ। ਬਸ ਇਹ ਮੈਂ ਇੱਕੋ ਹੀ ਸੂਟ ਲੈ ਕੇ ਆਈ ਹਾਂ। ਤੇ ਇਹ ਵਾਲੇ ਤਾਂ ਹਾਂ ਗ੍ਰੇ ਐਂਡ ਪਿੰਕ, ਇਹ ਵੀ ਬਹੁਤ ਸੋਹਣਾ ਲੱਗਦਾ। ਇੱਕ ਆਪਣੇ ਕੋਲ ਇਹ ਸੀਗਾ ਗ੍ਰੇ ਐਂਡ ਪੈਰਟ, ਤੇ ਹੁਣ ਮੈਂ ਗ੍ਰੇ ਐਂਡ ਪਿੰਕ ਲੈ ਕੇ ਆਈ ਹਾਂ। ਵਧੀਆ ਲੱਗਦੇ ਨੇ ਜੀ, ਇਹ ਵੀ ਬਹੁਤ ਸੋਹਣੇ ਲੱਗਦੇ ਨੇ। ਤੇ ਆਹ ਵਾਲਾ ਤਾਂ ਮੈਂ ਤੁਹਾਨੂੰ ਦਿਖਾਇਆ ਹੀ ਸੀਗਾ, ਇਹਦੇ ਵਿੱਚੋਂ ਵੀ ਕਾਫੀ ਨਿਕਲੇ ਹੋਏ ਨੇ ਸੂਟ, ਜ਼ਿਆਦਾਤਰ ਨਿਕਲੇ ਹੋਏ ਸੂਟ ਨੇ। ਤੇ ਆਹ ਵਾਲਾ ਸੂਟ ਆ ਜਿਹੜਾ, ਇੱਕ ਇਹ ਐਕਸਟਰਾ ਸੂਟ ਹੈ ਮੇਰੇ ਕੋਲ, ਇੱਕ ਇਹ ਐਕਸਟਰਾ ਸੂਟ ਹੈ, ਔਰ ਇਹਨਾਂ ਦੇ ਵਿੱਚੋਂ ਵੀ ਇੱਕ ਇੱਕ ਐਕਸਟਰਾ ਲੈ ਕੇ ਆਈ ਹਾਂ ਮੈਂ, ਕਿਉਂਕਿ ਕਲਰ ਸਾਰੇ ਹੀ ਬਹੁਤ ਸੋਹਣੇ ਨੇ। ਦੁਪੱਟੇ ਦੁਪੱਟੇ ਬੜੇ ਵਧੀਆ ਨੇ, ਲੇਸਾਂ ਲੂਸਾਂ ਲੱਗੀਆਂ। ਕੀ ਮਾੜਾ ਜੀ 1050 ਦੇ ਵਿੱਚ ਦੁਪੱਟਾ tie and dye with lace ਤੇ ਬਿਨਾਂ ਲਾਈਨਿੰਗ ਤੋਂ ਬਣਨ ਵਾਲੇ ਸੂਟ। ਸੋ ਇਹ ਮੈਂ ਸਟਿਚਿੰਗ ਵੀ ਕਰਨੇ ਦੇਣੇ ਸੀਗੇ ਕਈ ਭੈਣਾਂ ਦੇ, ਹੁਣ ਕੁਛ ਭੈਣਾਂ ਦੇ ਕੱਲ੍ਹ ਨੂੰ ਆ ਜਾਣੇ ਨੇ ਸਟਿਚ ਹੋ ਕੇ, ਹੈਂਡ ਵਰਕ ਦੇ ਬੜੇ ਸੋਹਣੇ ਬਾਹਰ ਭੇਜਣੇ ਆਪਾਂ ਸੂਟ। ਤੇ ਕਿਸੇ ਦਾ ਲਹਿੰਗਾ ਚੋਲੀ ਹੈ ਤੇ ਕਿਸੇ ਦੀ ਫਰੋਕ ਹੈ, ਕਿਸੇ ਦਾ ਕੁਛ ਹੈ ਨਾ, ਅਲੱਗ-ਅਲੱਗ ਡਰੈਸਾਂ ਨੇ। ਕੱਲ੍ਹ ਨੂੰ ਤੁਹਾਨੂੰ ਦਿਖਾਵਾਂਗੇ ਤੇ ਉਸ ਤੋਂ ਬਾਅਦ ਆਪਾਂ ਭੇਜਾਂਗੇ, ਕਿਉਂਕਿ ਤੁਹਾਨੂੰ ਸਟਿਚਿੰਗ ਡਿਜ਼ਾਈਨ ਹੈ ਜਿਹੜੇ ਉਹ ਅੱਛੇ ਲੱਗਣੇ ਚਾਹੀਦੇ ਨੇ, ਤੇ ਉਸ ਤੋਂ ਬਾਅਦ ਭੈਣਾਂ ਨੂੰ ਆਈਡੀਆਜ਼ ਮਿਲ ਜਾਂਦੇ ਨੇ। ਕਈ ਵਾਰੀ ਆਪਾਂ ਨੂੰ ਨਾ ਸਮਝ ਨਹੀਂ ਆਉਂਦੀ ਹੈਗੀ ਕਿ ਆਪਾਂ ਕੀ ਬਣਾਈਏ, ਕਿਸ ਤਰ੍ਹਾਂ ਬਣਾਈਏ, ਕੀ ਡਿਜ਼ਾਈਨਿੰਗ ਦੇਈਏ। ਜਦੋਂ ਆਪਾਂ ਦੂਸਰੇ ਦਾ ਬਣਿਆ ਹੋਇਆ ਦੇਖਦੇ ਹਾਂ ਤੇ ਆਪਾਂ ਨੂੰ ਆਈਡੀਆ ਆ ਜਾਂਦਾ। ਸੋ ਇਸ ਕਰਕੇ ਮੈਂ ਤੁਹਾਨੂੰ ਦਿਖਾਉਂਦੀ ਰਹਿੰਦੀ ਹੁੰਦੀ ਹਾਂ। ਤੇ ਲਓ ਜੀ, ਇਹ ਤਾਂ ਮੈਂ ਬਣਾਉਣੀ ਹੈ ਹੁਣ ਪਾਰਸਲ। ਮੈਂ ਇੰਨੀ ਜ਼ਿਆਦਾ ਥੱਕੀ ਪਈ ਹਾਂ ਤੇ ਬਹੁਤ ਜ਼ਿਆਦਾ, ਪਰ ਇਹ ਕੰਮ ਵੀ ਬਹੁਤ ਜ਼ਰੂਰੀ ਹੈ ਕਰਨਾ, ਹਨਾ। ਸੋ ਇਹ ਕਰਦੇ ਆ, ਇਹ ਕਰਕੇ ਫਿਰ ਮੈਨੂੰ ਚੈਨ ਆਊਗੀ, ਕਿਉਂਕਿ ਕੱਲ੍ਹ ਨੂੰ ਫਿਰ ਪਾਰਸਲ ਤੋਰ ਕੇ ਫਿਰ ਮੈਨੂੰ ਚੈਨ ਆਊਗੀ ਵੀ ਚੱਲ ਚਲੇ ਗਏ ਪਾਰਸਲ। ਬਾਕੀ ਜਿਹੜੇ ਅੱਜ ਦੇ ਆਰਡਰ ਨੇ ਉਹ ਤਾਂ ਹੁਣ ਦੁਕਾਨ ਤੇ ਹੀ ਪਏ ਨੇ, ਉਹ ਤਾਂ ਆਪਾਂ ਕੱਲ੍ਹ ਨੂੰ ਹੀ ਕੱਢਾਂਗੇ। ਤੇ ਬਾਕੀ ਹੁਣ ਖਾਣ ਨੂੰ ਕੁਛ ਵੀ ਨਹੀਂ ਦਿਲ ਕਰ ਰਿਹਾ, ਕਿਉਂਕਿ ਆ ਕੇ ਨਾ ਭੁੱਖ ਜਿਹੀ ਮਰੀ ਪਈ ਆ, ਹੁਣ ਐਂ ਲੱਗਦਾ ਵੀ ਪਾਣੀ ਪੀ ਲਈਏ। ਤੇ ਹੁਣ ਮੈਂ ਬੀਬੀ ਨੂੰ ਆਂਹਦੀ ਸੀ, ਬੀਬੀ ਕਹਿੰਦੀ ਮੈਂ ਤਾਂ ਰੋਟੀ ਖਾਣੀ ਨਹੀਂ, ਸਬਜ਼ੀ ਵੈਸੇ ਅਸੀਂ ਉੱਥੋਂ ਲਈ ਆਏ ਸੀਗੇ, ਤੇ ਰੋਟੀ ਮੈਂ ਕਿਹਾ ਮੈਂ ਵੀ ਨਹੀਂ ਖਾਣੀ, ਆਪਾਂ ਦੁੱਧ ਪੀ ਲਾਂਗੇ ਬਸ, ਲੋੜ ਨਹੀਂ ਹੈਗੀ ਰੋਟੀ ਦੀ। ਔਖਾ ਹੈ ਜੀ ਬਹੁਤ ਜ਼ਿਆਦਾ, ਸਾਰਾ ਦਿਨ ਗੱਡੀ ਚਲਾ ਕੇ ਥੱਕ ਜਾਂਦੀ ਹਾਂ ਮੈਂ, ਬਹੁਤ ਥੱਕ ਜਾਂਦੀ ਹਾਂ। ਗੱਡੀ ਡਰਾਈਵ ਕਰਨੀ ਬਹੁਤ ਜ਼ਿਆਦਾ ਔਖੀ ਹੈ ਸਾਰੇ ਪਾਸੇ, ਸਵੇਰ ਦੀ ਜਿਉਂ ਕਦੇ ਕਿਤੇ ਕਦੇ ਕਿਤੇ। ਮੈਨੂੰ ਥੋੜ੍ਹਾ ਲਾਲਚ ਹੋ ਜਾਂਦਾ ਜਦੋਂ ਮੈਂ ਬਠਿੰਡੇ ਜਾਂਦੀ ਹਾਂ, ਫਿਰ ਮੈਨੂੰ ਐਂ ਹੁੰਦਾ ਵੀ ਸਾਰੇ ਕੰਮ ਆਪਦੇ ਨਿਬੇੜ ਜਾ, ਰਹਿੰਦੇ ਖੂੰਹਦੇ ਜਿਹੜੇ ਨਿੱਕੇ ਮੋਟੇ, ਕੋਈ ਰਹਿਣਾ ਨਹੀਂ ਚਾਹੀਦਾ। ਤੇ ਬਸ ਦੁੱਖ ਦੇ ਸੁੱਖ ਦੇ ਕਈ ਰਿਸ਼ਤੇਦਾਰੀਆਂ 'ਚ ਉੱਥੇ ਵੀ ਜਾਣਾ ਸੀਗਾ, ਹਨਾ। ਤੇ ਬਸ ਐਂ ਕਰਦੇ ਕਰਾਉਂਦੇ ਹੌਸਪੀਟਲ ਗਏ ਕੱਲ੍ਹ ਤਾਂ ਅਸੀਂ।
ਹਜੇ ਤੇਰੇ ਮਾਮੇ ਦਾ ਵਿਚਾਰੇ ਦਾ ਪਤਾ ਨਹੀਂ ਲੱਗਿਆ।
ਹਾਂ, ਹਜੇ ਸਾਡੇ ਮਾਮਾ ਜੀ ਦੇ ਘਰ ਸਾਡੇ ਤੋਂ ਜਾਇਆ ਨਹੀਂ ਗਿਆ ਹੈਗਾ।
ਤੇ ਵੈਸੇ ਉਹ ਠੀਕ ਨੇ ਹੁਣ। ਉਹ ਕਾਫੀ ਦੇਰ ਪਹਿਲਾਂ ਉਹਨਾਂ ਦਾ ਐਕਸੀਡੈਂਟ ਹੋ ਗਿਆ ਸੀਗਾ, ਸਿਰ 'ਚ ਸੱਟ ਲੱਗ ਗਈ ਸੀ, ਪਰ ਹੁਣ ਉਹ ਬਿਲਕੁਲ ਠੀਕ ਠਾਕ ਨੇ। ਫਿਰ ਵੀ ਜਾ ਕੇ ਮਿਲ ਕੇ ਆਉਣਾ ਸੀ, ਉਹਨਾਂ ਨੂੰ ਮਿਲਿਆ ਨਹੀਂ ਗਿਆ। ਇੱਕ ਮੇਰਾ ਬ੍ਰਦਰ ਹੈਗਾ, ਚਾਚਾ ਜੀ ਦਾ ਬੇਟਾ, ਉਹਦੇ ਫਾਦਰ ਇਨ ਲਾ ਢਿੱਲੇ ਸੀਗੇ, ਉਹ ਹਸਪੀਟਲ 'ਚ ਨੇ। ਰਾਤ ਅਸੀਂ ਉਹਨਾਂ ਦਾ ਪਤਾ ਲੈਣ ਚਲੇ ਗਏ। ਉਹ ਵੀ ਵਿਚਾਰੇ ਵਾਹਵਾ ਹੀ ਢਿੱਲੇ ਨੇ, ਕਾਫੀ ਢਿੱਲੇ ਨੇ, ਉਹਨਾਂ ਦਾ ਪਤਾ ਲੈਣ ਚਲੇ ਗਏ। ਤੇ ਬਸ ਐਂ ਕਰਦੇ ਕਰਦੇ ਉੱਥੇ ਤਾਂ ਜਮਾਂ ਹੀ ਪਤਾ ਨਹੀਂ ਲੱਗਦਾ ਸਾਡਾ ਟਾਈਮ ਹੈ ਜਿਹੜਾ ਉਹ ਕਿਵੇਂ ਬੀਤ ਜਾਂਦਾ। ਦਿਨ ਐਂ ਲੱਗੂ ਵੀ ਭੋਰਾ ਕੀ ਬਣ ਗਿਆ, ਸ਼ਰਿੰਕ ਹੋ ਗਏ, ਕਿਉਂਕਿ ਜਾਣਾ ਹੀ ਕਈ ਥਾਈਂ ਹੁੰਦਾ, ਕਿਉਂਕਿ ਰਿਸ਼ਤੇਦਾਰੀਆਂ ਉੱਥੇ ਹੀ ਬਠਿੰਡਾ ਹੀ ਨੇ ਸਾਰੀਆਂ, ਉੱਥੇ ਹੀ ਜ਼ਿਆਦਾ ਮਾਮੇ, ਮਾਸੀਆਂ, ਚਾਚੇ ਸਾਰਾ ਕੁਛ ਉੱਥੇ ਹੀ ਰਹਿੰਦੇ ਨੇ, ਹਨਾ। ਤੇ ਬਸ ਫਿਰ ਸਾਰਿਆਂ ਦੇ ਵਾਰੀ ਵਾਰੀ ਜਾਣਾ ਪੈਂਦਾ। ਤੇ ਤਾਂ ਕਰਕੇ ਨਾ ਮੇਰਾ ਟਾਈਮ ਹੈ ਜਿਹੜਾ ਉਹ ਸਾਰਾ ਦਿਨ, ਅੱਜ ਸਾਰਾ ਦਿਨ ਸਵੇਰ ਤੋਂ ਸ਼ਾਮ ਤੱਕ। ਵਿੱਚ ਬੀਬੀ ਦੀਆਂ ਅੱਖਾਂ ਦਿਖਾਉਣੀਆਂ ਸੀ ਡਾਕਟਰ ਦੇ, ਉਹ ਵੀ ਦਿਖਾਈ ਉੱਥੇ ਡਾਕਟਰ ਸਿੰਗਲਾ ਨੇ, ਉਹਨਾਂ ਨੂੰ ਦਿਖਾ ਕੇ ਆਏ। ਬੀਬੀ ਕਹਿੰਦੀ ਮੇਰੇ ਅੱਖਾਂ 'ਚੋਂ ਪਾਣੀ ਨਿਕਲਦਾ ਵੀ ਮੈਂ ਦਿਖਾਉਣੀਆਂ ਨੇ, ਕਾਫੀ ਦੇਰ ਦੀ ਕਹਿੰਦੀ ਸੀ। ਅੱਜ ਚਲੋ ਬੀਬੀ ਦੀਆਂ ਅੱਖਾਂ ਵੀ ਦਿਖਾਤੀਆਂ। ਤੇ ਭਤੀਜੇ ਨੇ ਜਾਣਾ ਸੀਗਾ ਅੱਖਾਂ ਦਿਖਾਉਣ ਤੇ ਅਸੀਂ ਉਧਰ ਗਈਆਂ ਤੇ ਮੈਂ ਕਿਹਾ ਚੱਲ ਬੀਬੀ ਦੇ ਵੀ ਨਾਲ ਹੀ ਕਰ ਲੈਨੇ ਕੰਮ। ਫਿਰ ਉਹਦੀ ਵੀ ਦਵਾਈ ਹੋ ਗਈ ਤੇ ਬੀਬੀ ਦੀ ਵੀ ਹੋ ਗਈ, ਦੋਨੇ ਜਾਣੇ ਇਕੱਠੇ ਹੀ ਚਲੇ ਗਏ। ਤੇ ਚਲੋ ਠੀਕ ਹੈ, ਬੀਬੀ ਨੂੰ ਦਵਾਈ ਦੇਤੀ ਆ। ਅੱਖਾਂ 'ਚੋਂ ਪਾਣੀ ਨਿਕਲਦਾ ਉਹ ਬੀਬੀ ਦੇ ਨਾ, ਮਤਲਬ ਜਦੋਂ ਐਨਕ ਨਹੀਂ ਲੱਗੀ ਹੁੰਦੀ ਉਦੋਂ ਨਿਕਲਦਾ, ਉਹ ਅੱਖਾਂ ਤੇ ਜਦੋਂ ਸਟ੍ਰੈਸ ਪੈਂਦਾ ਨਾ ਉਦੋਂ ਪਾਣੀ ਨਿਕਲਦਾ, ਅਦਰਵਾਈਜ਼ ਠੀਕ ਹੈ। ਚਲੋ ਫਿਰ ਵੀ ਡਾਕਟਰ ਨੇ ਤਾਂ ਦਵਾਈ ਥੋੜ੍ਹੀ ਬਹੁਤ ਦੇਣੀ ਹੁੰਦੀ ਆ ਨਾ, ਉਹ ਦੇਤੀ, ਉਹ ਦੇਤੀ। ਤੇ ਬਾਕੀ ਬੀਬੀ ਨੇ ਕਿਹਾ ਕਿ ਮੈਨੂੰ ਤਾਕਤ ਦੀ ਚਾਹੀਦੀ ਹੈ ਕੋਈ, ਅੱਖਾਂ ਲਈ ਤਾਕਤ ਦੀ, ਤੇ ਫਿਰ ਉਹਨਾਂ ਨੇ ਉਹ ਵੀ ਦਵਾਈ ਦੇਤੀ। ਸੋ ਠੀਕ ਹੈ ਜੀ, ਸਾਰਾ ਕੁਝ ਓਕੇ ਹੈ, ਬਸ ਥਕਾਵਟ ਬਹੁਤ ਜ਼ਿਆਦਾ ਹੈ, ਪਰ ਥਕਾਵਟ ਹੁਣ ਆਪਾਂ ਮੰਨਣੀ ਨਹੀਂ ਹੈਗੀ ਜਿੰਨੀ ਦੇਰ ਮੇਰੇ ਪਾਰਸਲ ਨਹੀਂ ਬਣਦੇ। ਉਹ ਬਣਾਉਂਗੀ ਤੇ ਫਿਰ ਮੈਂ ਕੱਪੜੇ ਚੇਂਜ ਕਰੂੰਗੀ, ਦੁੱਧ ਪੀਊਂਗੀ ਤੇ ਮੈਂ ਸੌਂ ਜੂੰਗੀ ਬਸ ਘੋੜੇ ਵੇਚ ਕੇ। ਫਿਰ ਨਹੀਂ ਸਵੇਰ ਤੱਕ ਪਤਾ ਲੱਗਦਾ ਕਿੱਥੇ ਪਏ ਆ, ਇੰਨੀ ਜ਼ਿਆਦਾ ਥਕਾਵਟ ਜਦੋਂ ਹੋ ਜਾਂਦੀ ਹੈ। ਪਰ ਭੈਣਾਂ ਕਹਿਣਗੀਆਂ ਵੀ ਇੰਨਾ ਵੀ ਕੰਮ ਕਰਕੇ ਕੀ ਕਰਨਾ ਹੈ। ਪਤਾ ਕੀ ਹੈ ਜੀ, ਜੇ ਤੁਸੀਂ ਇਸ ਤਰ੍ਹਾਂ ਬਿਜ਼ੀ ਰਹਿੰਦੇ ਹੋ ਨਾ, ਆਪਦੇ ਆਪ ਨੂੰ 24 ਘੰਟੇ ਬਿਜ਼ੀ ਰੱਖਦੇ ਹੋ, ਤਾਂ ਥੋੜ੍ਹੇ ਸੌਖੇ ਹੀ ਰਹੋਗੇ, ਹਨਾ, ਜ਼ਿੰਦਗੀ ਥੋੜ੍ਹੀ ਜਿਹੀ ਸੌਖੀ ਲੰਘ ਜੂਗੀ। ਵੈਸੇ ਵੀ ਇਹ ਸਰੀਰ ਤੋਂ ਕਰਾਉਣਾ ਕੀ ਹੈ ਜੀ, ਇਹ ਕਿਸੇ ਕੰਮ ਨਹੀਂ ਆਉਣਾ। ਇਹਨਾਂ ਨੂੰ ਵਾਹੀ ਚੱਲੋ ਦੱਬ ਕੇ, ਇਹ ਸਰੀਰ ਨੂੰ ਦੱਬ ਕੇ ਵਾਹ ਲਓ, ਇਹਦੇ ਤੋਂ ਜਿੰਨਾ ਕੰਮ ਲੈ ਸਕਦੇ ਹੋ ਲੈ ਲਓ। ਵੈਸੇ ਇਹ ਨਹੀਂ ਕਿਸੇ ਕੰਮ ਆਉਣਾ ਇੰਨੀਆਂ ਬਾਅਦ ਚ ਤਾਂ। ਬਾਕੀ ਆਪਦਾ ਕੰਮ ਹੈ ਜੀ, ਕਿਹੜਾ ਕਿਸੇ ਦਾ ਕੰਮ ਕਰਦੇ ਆ, ਆਪਦਾ ਕੰਮ ਕਰਦੇ ਆ, ਆਪਦੀ ਮਿਹਨਤ ਕਰਦੇ ਆ, ਤੇ ਇਹਦੇ ਵਿੱਚ ਕੋਈ ਹਰਜ ਨਹੀਂ ਹੁੰਦਾ, ਕੋਈ ਮਿਹਣਾ ਨਹੀਂ ਹੁੰਦਾ। ਮੈਨੂੰ ਲੱਗਦਾ ਬੰਦੇ ਤੋਂ ਜਿੰਨਾ ਕੰਮ ਹੁੰਦਾ ਉਹਨੂੰ ਕਰ ਲੈਣਾ ਚਾਹੀਦਾ, ਠੀਕ ਹੈ ਜੀ। ਤੇ ਕੰਮ ਪਿਆਰਾ ਕਹਿੰਦੇ ਹੁੰਦੇ ਆ, ਚੰਮ ਨਹੀਂ ਪਿਆਰਾ। ਸੋ ਆਪਾਂ ਕੰਮ ਕਰਦੇ ਆ, ਅਦਰਵਾਈਜ਼ ਚੰਮ ਤਾਂ ਕਿਸੇ ਨੂੰ ਪਿਆਰਾ ਨਹੀਂ ਹੈ ਫਿਰ। ਤੇ ਚਲੋ ਠੀਕ ਹੈ ਜੀ, ਹੁਣ ਮੈਂ ਪੀ ਲਾਂ ਦੁੱਧ। ਤੁਹਾਨੂੰ ਥਕਾਵਟ ਮੇਰੇ ਮੂੰਹ ਤੋਂ ਝਲਕ ਰਹੀ ਹੋਣੀ ਆ ਬਹੁਤ ਜ਼ਿਆਦਾ। ਤੇ ਦੁੱਧ ਬਣਾ ਕੇ ਪੀਨੀ ਆ ਤੇ ਪਾਰਸਲ ਰੈਡੀ ਕਰਦੀ ਆ। ਬਸ ਹੁਣ ਆਪਾਂ ਕੱਲ੍ਹ ਨੂੰ ਹੀ ਕਰਾਂਗੇ ਬਾਕੀ ਦਾ ਕੰਮ। ਬਾਕੀ ਦਾ ਕੀ ਹੈ ਜੀ, ਬਹੁਤ ਜ਼ਿਆਦਾ ਹੋ ਜਾਂਦਾ। ਸਕੂਲ 'ਚ ਵੀ ਸਾਡੇ ਬਹੁਤ ਜ਼ਿਆਦਾ ਕੰਮ ਹੁੰਦਾ, ਕਿਉਂਕਿ ਸਟਰੈਂਥ ਬਹੁਤ ਜ਼ਿਆਦਾ ਹੈਗੀ ਹੈ। ਸਟਰੈਂਥ ਬਹੁਤ ਜ਼ਿਆਦਾ ਹੋਣ ਕਰਕੇ ਬਹੁਤ ਜ਼ਿਆਦਾ ਕੰਮ ਹੁੰਦਾ ਉੱਥੇ।
ਤੇ ਫਿਰ ਘਰੇ ਆ ਕੇ ਵੀ ਹੁੰਦਾ। ਲੋਕ ਕਹਿੰਦੇ ਸਾਨੂੰ ਕੰਮ ਨਹੀਂ ਮਿਲਦਾ, ਆਪਣੇ ਕੋਲੇ ਕੰਮ ਵਾਧੂ ਹੋਇਆ ਪਿਆ। ਇਹ ਪਰਮਾਤਮਾ ਦੀ ਕਿਰਪਾ ਹੈ ਜੀ, ਵਾਹਿਗੁਰੂ ਇਸ ਤਰ੍ਹਾਂ ਹੀ ਸਭ ਨੂੰ ਬਿਜ਼ੀ ਰੱਖੇ, ਕੰਮ ਦੇ ਕੇ ਰੱਖੇ। ਪਰ ਕਈ ਇਹੋ ਜਿਹੇ ਵੀ ਹੈਗੇ ਨੇ ਜਿਹੜੇ ਕੰਮ ਕਰਨਾ ਹੀ ਨਹੀਂ ਚਾਹੁੰਦੇ, ਪੈਸੇ ਵੀ ਲੈ ਜਾਂਦੇ ਨੇ ਔਰ ਕੰਮ ਵੀ ਨਹੀਂ ਕਰਦੇ, ਫਿਰ ਬਹੁਤ ਦੁੱਖ ਹੁੰਦਾ ਜੀ। ਕਈ ਹੈਗੇ ਨੇ ਇਸ ਤਰ੍ਹਾਂ ਦੇ, ਨਿੱਕੇ ਮੋਟੇ ਕੰਮ ਹੁੰਦੇ ਨੇ, ਜੇ ਅਗਲੇ ਨੂੰ ਕਹੋ ਵੀ ਹਾਂ ਜੀ ਮੈਂ ਕਰ ਦੂੰ, ਤੇ ਅਗਲਾ ਪੈਸੇ ਵੀ ਲੈ ਜਾਂਦਾ ਤੇ ਮੁੜ ਕੇ ਬੱਤੀ ਨਹੀਂ ਵਾਹੁੰਦਾ ਹੈਗਾ। ਫਿਰ ਅਗਲਾ ਕਹਿ ਦਿੰਦਾ ਜੀ ਸਾਨੂੰ ਕੰਮ ਨਹੀਂ ਮਿਲਦਾ। ਕੰਮ ਕਿੱਥੋਂ ਮਿਲੂਗਾ ਹੁਣ? ਇੱਕ ਵਾਰੀ ਬੰਦੇ ਦਾ ਨੱਕ ਮੁੜ ਜਾਂਦਾ ਕਿਸੇ ਨੂੰ ਪੈਸੇ ਦੇ ਕੇ। ਹੁਣ ਸਬਜ਼ੀਆਂ ਵਾਲਾ ਸੀਗਾ, ਲੈ ਦੇਖ ਲਓ, ਪੈਸੇ ਲੈ ਗਿਆ, ਮੁੜ ਕੇ ਅੱਜ ਆਉਂਦਾ। ਅਖੀਰ ਨੂੰ ਫਿਰ ਉਹੀ ਮਾਲੀ ਨੂੰ ਫੇਰ ਲਾਉਣਾ ਪਿਆ ਵੀ ਤੂੰ ਹੀ ਮਾਲੀ ਸਾਂਭ ਇਹਨੂੰ, ਉਸੇ ਨੇ ਹੀ ਵਧੀਆ ਬਣਾਇਆ ਵਿਚਾਰੇ ਨੇ। ਇਹ ਹਾਲ ਨੇ ਜੀ ਆਪਣੇ ਲੋਕ ਕੰਮ ਕਰਕੇ ਜਮਾਂ ਰਾਜੀ ਨਹੀਂ ਹੈਗੇ, ਬਸ ਹੀ ਸੱਤਿਆਨਾਸ਼ ਹੀ ਹੋਇਆ ਪਿਆ, ਬਸ ਕੰਮ ਕੁੰਮ ਦਾ ਤਾਂ ਸਰਿਆ ਹੀ ਪਿਆ ਸਾਰਿਆਂ ਦਾ। ਚਲੋ ਠੀਕ ਹੈ ਜੀ, ਹੁਣ ਮੈਂ ਬਸ ਆਪਦਾ ਕੰਮ ਕਰ ਲਾਂ, ਹੁਣ ਆਪਾਂ ਮਿਲਾਂਗੇ ਕੱਲ੍ਹ ਨੂੰ, ਠੀਕ ਹੈ ਜੀ। ਤੇ ਜੇ ਵੀਡੀਓ ਵਧੀਆ ਲੱਗਦੀ ਹੁੰਦੀ ਆ ਤਾਂ ਕਮੈਂਟ ਕਮੁੰਟ ਕਰਦੇ ਰਿਹਾ ਕਰੋ, ਲਾਈਕ ਕਰ ਦਿਆ ਕਰੋ ਜੀ, ਸ਼ੇਅਰ ਵੀ ਕਰ ਦਿਆ ਕਰੋ ਥੋੜ੍ਹੀ ਬਹੁਤੀ ਅੱਗੇ। ਤੇ ਦੇਖਾ ਦੇਖੀ ਕਈ ਵਾਰੀ ਫਿਰ ਕੰਮ ਨੂੰ ਜੀ ਕਰ ਆਉਂਦਾ ਹੁੰਦਾ ਵੀ ਇਹ ਕਰੀ ਜਾਂਦੇ ਨੇ, ਆਪਾਂ ਵੀ ਕਰ ਲਈਏ। ਇਹੀ ਹੁੰਦਾ ਜੀ, ਮੋਟੀਵੇਸ਼ਨ ਮਿਲਦੀ ਹੁੰਦੀ ਹੈ ਇੱਕ ਦੂਜੇ ਤੋਂ ਆਪਾਂ ਨੂੰ। ਤੇ ਦੇਖਾ ਦੇਖੀ ਫਿਰ ਜੀ ਕਰਦਾ ਵੀ ਇਹ ਇੰਨਾ ਕਰ ਰਹੇ ਨੇ, ਆਪਾਂ ਵੀ ਕਰੀਏ, ਹਨਾ। ਸੋ ਇਹੋ ਜਿਹੀ ਮੋਟੀਵੇਸ਼ਨ ਹੈ ਜਿਹੜੀ ਉਹ ਅੱਛੀ ਹੁੰਦੀ ਹੈ। ਜੇ ਦੇਖ ਕੇ ਕੰਮ ਨੂੰ, ਕੰਮ ਕਰਦੇ ਨੂੰ ਦੇਖ ਕੇ ਜੇ ਕੰਮ ਕਰਨ ਨੂੰ ਜੀ ਕਰੇ ਤਾਂ ਉਹ ਬਹੁਤ ਚੰਗੀ ਗੱਲ ਹੁੰਦੀ ਹੈ। ਲਓ ਜੀ, ਹੁਣ ਆਪਾਂ ਕਰਦੇ ਹਾਂ ਵਲੌਗ ਦਾ ਇੱਥੇ ਹੀ ਐਂਡ, ਤੇ ਕੱਲ੍ਹ ਨੂੰ ਮਿਲਦੇ ਹਾਂ ਵਧੀਆ ਵਲੌਗ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।